ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ, ਉਮੀਦਵਾਰ ਬਹੁਜਨ ਸਮਾਜ ਪਾਰਟੀ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਗਿਆ। ਸੋ ਮੈਂ ਬੇਨਤੀ ਕਰੂੰਗਾ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ, ਉਮੀਦਵਾਰ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਬਡੇਸਰੋਂ ਦੀ ਇਸ ਧਰਤੀ ਤੇ, ਬਡੇਸਰੋਂ ਦੇ ਅੱਡੇ ਤੇ ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ।
ਸਾਰੇ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ, ਸਮਰਥਕਾਂ ਦਾ ਧੰਨਵਾਦ। 1 ਜੂਨ ਨੂੰ ਵੋਟਾਂ ਆ ਔਰ 1 ਜੂਨ ਨੂੰ ਵੋਟਾਂ ਮੌਕੇ ਤੁਸੀਂ ਇੱਕ ਇੱਕ ਵੋਟ ਹਾਥੀ ਚੋਣ ਨਿਸ਼ਾਨ ਤੇ ਪਾਣੀ ਵੀ ਆ, ਪਵਾਉਣੀ ਵੀ ਆ। ਜਿਸ ਤਰੀਕੇ ਨਾਲ ਪਿੰਡ ਪਿੰਡ, ਗਲੀ ਗਲੀ, ਸ਼ਹਿਰ ਸ਼ਹਿਰ ਇਹ ਲਹਿਰ ਚੱਲ ਰਹੀ ਆ ਕਿ ਇਸ ਵਾਰੀ ਆਪਣੇ ਵਾਲੇ ਨੇ ਜਿੱਤਣਾ, ਆਪਣੇ ਇਲਾਕੇ ਵਾਲੇ ਨੇ ਜਿੱਤਣਾ। ਹਰ ਜਾਤੀ, ਹਰ ਧਰਮ ਦੇ ਲੋਕਾਂ ਨੂੰ ਅਪੀਲ ਕਰੋ ਕਿ ਇਸ ਵਾਰੀ ਜਾਤੀ ਪੇ ਨਾ ਪਾਤੀ ਪੇ, ਬਟਨ ਦਬਾਓ ਹਾਥੀ ਪੇ। ਇਹ ਆਪਣੇ ਹਲਕੇ ਦਾ ਉਮੀਦਵਾਰ ਹੈ। ਜੇ ਤੁਸੀਂ ਕਾਂਗਰਸ ਨੂੰ ਵੋਟ ਪਾਈ, ਉਹ ਸੰਗਰੂਰ ਡਿੱਗਣੀ ਆ। ਜੇ ਤੁਸੀਂ ਤੱਕੜੀ ਨੂੰ ਵੋਟ ਪਾਈ, ਉਹ ਪਟਿਆਲੇ, ਸਨੌਰ, ਘਨੌਰ ਜਾ ਕੇ ਡਿੱਗਣੀ ਆ। ਤੇ ਜੇ ਝਾੜੂ ਨੂੰ ਵੋਟ ਪਾਈ, ਤੇ ਉਹ ਮੱਧ ਪ੍ਰਦੇਸ਼ ਤੋਂ ਆਏ ਉਮੀਦਵਾਰ ਨੂੰ ਡਿੱਗਣੀ ਆ। ਇਹ ਆਪਣੇ ਇਲਾਕੇ ਦਾ ਉਮੀਦਵਾਰ ਹੈ, ਆਪਣਾ ਉਮੀਦਵਾਰ ਹੈ। ਇਸ ਕਰਕੇ ਸਾਰਿਆਂ ਨੂੰ ਸਮਝਾ ਕੇ ਇੱਕ ਇੱਕ ਵੋਟ ਜਿਹੜੀ ਹਾਥੀ ਚੋਣ ਨਿਸ਼ਾਨ ਤੇ। ਧੰਨਵਾਦ।